ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਹ ਦੇਖੋ, ਆਪਣੇ ਪਿੰਡ ਧਨੇਰ ਦਾ ਗਰਿੱਡ ਤਾਂ ਬਣੀ ਜਾਂਦਾ, ਮਤਲਬ ਅੱਜ ਟਰਾਂਸਫਾਰਮ ਧਰਨ ਦੀ ਤਿਆਰੀ ਚੱਲਦੀ ਆ। ਦੱਸੋ ਜੀ, ਆਪਣੇ ਪਿੰਡ ਕੀ ਹੁੰਦਾ ਅੱਜ?
ਗ੍ਰਿਡ ਦੀ ਉਸਾਰੀ ਹੋ ਰਹੀ ਹੈ ਅੱਜ।
ਕਹਿੰਦੇ ਅੱਜ ਤਾਂ ਟਰਾਂਸਫਾਰਮ ਧਰਿਆ ਜਾਣਾ ਹੈਗਾ। ਕਹਿੰਦੇ ਪਿੰਡ ਧਨੇਰ 'ਚ ਕਹਿੰਦੇ ਗਰਿੱਡ ਬਣ ਚੁੱਕਿਆ ਹੈ। ਬਾ ਮੰਨ ਤੂੰ 10 ਕੁ ਦਿਨਾਂ 'ਚ ਆਪਣੇ ਗਰਿੱਡ ਚੱਲ ਪੈਣਾ ਵਧੀਆ। ਆਹ ਟਰਾਂਸਫਾਰਮਰ ਦੇਖੋ, ਟਰੱਕ ਲਿਪਿਆ ਪਿਆ ਫੁੱਲ। ਆਹ ਟਰੱਕ ਆਇਆ ਬਾਹਰੋਂ, ਮਤਲਬ ਆਇਆ ਗਾ ਉੱਥੋਂ ਆਇਆ ਦਿੱਲੀ ਤੋਂ, ਲਾ ਲਓ ਸਾਹਿਬ। ਉਹ ਮਸ਼ੀਨ ਆਈ ਤੇ ਅੰਬਰਸਰੋਂ ਆਈ ਆ, ਦੋ ਮਸ਼ੀਨਾਂ ਆਈ ਚੱਕਣਾ, ਚੱਕਿਆ ਨਹੀਂ ਗਿਆ, ਦੋ ਮਸ਼ੀਨਾਂ ਤੋਂ ਵੀ ਚੱਕਿਆ ਨਹੀਂ ਗਿਆ ਸੀ ਆਹ। ਅੱਜ ਮਸ਼ੀਨ ਸਪੈਸ਼ਲੀ ਮੰਗਾਈ ਗਰਿੱਡ ਵਾਲਿਆਂ ਨੇ ਅੰਬਰਸਰੋਂ। ਕਿਵੇਂ ਲੱਗ ਰਿਹਾ ਪਿੰਡ ਧਨੇਰ 'ਚ ਗਰਿੱਡ ਬਣ ਗਿਆ? ਵਧੀਆ ਲੱਗਦਾ ਨਾ? ਹੁਣ 24 ਘੰਟੇ ਕਹਿੰਦੇ ਲਾਈਟ ਰਿਹਾ ਕਰਨੀ ਆ ਕਹਿੰਦੇ ਪਿੰਡ 'ਚ, ਕਹਿੰਦੇ 24 ਘੰਟੇ ਲਾਈਟ ਰਿਹਾ ਕਰਨੀ ਕਹਿੰਦੇ ਹੁਣ। ਹਾਂ ਬਸ ਠੀਕ ਆ, ਬਲੌਗ ਹੀ ਪਾ ਦੇਣਾ ਆਪਾਂ। ਬਸ ਠੀਕ ਆ।
ਹਾਂਜੀ, ਸਾਡੇ ਮਾਣਯੋਗ ਜੇਈ ਸਾਹਿਬ ਗੱਲ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਦਰਸ਼ਕ ਵੀਰਾਂ ਨੂੰ, ਹੋਰ ਪੰਜਾਬੀਆਂ ਨੂੰ ਮੇਰੇ ਕੰਨੀਓਂ ਆਪ ਜੀ ਦਾ ਜੀ ਆਇਆਂ welcome, ਧੰਨਵਾਦ ਕਰਦੇ ਹਾਂ ਤੁਸੀਂ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਪਿੰਡ ਗ੍ਰਿਡ ਦੇਖਣ ਆਏ।
ਹਾਂਜੀ।
ਚੱਲਣਾ ਨਹੀਂ ਪਰ ਹਜੇ ਥੋੜਾ ਟਾਈਮ ਲੱਗ ਸਕਦਾ ਇਹਨੂੰ, ਕਿਉਂਕਿ ਖਤਰਾ ਵੀ ਹੋ ਸਕਦਾ ਹੁਣ। ਮੇਲਾ ਲੱਗ ਜਾਂਦਾ ਸਾਡੇ ਪਿੰਡ, ਜੇਸੀਬੀ ਚੱਲਦੀ ਹੋ ਤਾਂ ਇੰਨੇ ਖੜੇ ਹੋ ਜਾਂਦੇ ਆ। ਇਹ ਤਾਂ ਫੇਰ ਅੱਜ ਐਡੀ ਵੱਡੀ ਮਸ਼ੀਨ ਲੈਣੀ ਅੰਬਰਸਰੋਂ।
ਠੀਕ ਹੈ ਨੇ।
ਉਹ ਲੋਕੇਸ਼ਨ ਤਾਂ ਉਹੀ ਲੱਗਦੀ ਆ ਜਿਵੇਂ ਬੁਰਜ ਖਲੀਫੇ ਤੇ ਜਾਣਾ ਹੁੰਦਾ ਬੰਦਾ, ਹਨਾ?
ਲੈ ਬੁਰਜ ਖਲੀਫਾ ਹੀ ਆ, ਆਪਣੇ ਪਿੰਡ ਗ੍ਰਿਡ ਬਣਿਆ ਉਹ ਘੱਟ ਹੈਗਾ।
ਉਹ ਨਹੀਂ ਨਹੀਂ, ਕੱਢੂ ਪਾਊਗਾ ਵੀ ਉਹ ਇੱਕ ਵਾਰੀ ਕੱਢ ਕੇ ਲਿਆ ਕੇ ਢਿੱਲਾ ਕਰੂਗਾ।
ਇਹਨੂੰ ਚੱਕ ਕੇ ਧਰਨਾ ਹੈ ਸਾਈਡ ਤੇ।
ਦੇਖਾ ਵਿਚਾਰਾ ਟਰੱਕ ਲਿਪਿਆ ਪਿਆ ਕਹਿੰਦੇ ਵਿਚਾਲੇ ਉਹ। ਕਿੱਥੋਂ ਆਇਆ ਦੱਸੋ ਮੱਲੋ ਮਾੜੀ। ਕਿੱਥੋਂ ਆਇਆ ਹੈਗਾ?
ਮੈਂ ਆਇਆ ਅੰਬਰਸਰੋਂ।
ਅੰਬਰਸਰੋਂ?
ਹਾਂਜੀ, ਆਹ ਟਰੱਕ ਆਪਣਾ ਹੀ ਹਫਤਾ ਹੋ ਗਿਆ ਸੀ ਇੱਥੇ ਖੜੇ ਨੂੰ ਮੈਨੂੰ।
ਠੀਕ ਆ। ਆਹ
ਅੱਜ ਪਰ ਮੈਂ ਅੱਜ ਚੈਨ ਦੀ ਸਹਿ ਲਵਾਂ।
ਤੇਰੇ ਤਾਂ ਵਜਨ ਵੀ ਵਾਹਵਾ ਉੱਡ ਗਿਆ ਲੱਗਦਾ ਹੈਗਾ ਇੱਥੇ ਬੈਠੇ।
ਤਾਂ ਬਾਈ ਪੁੱਛ ਹੀ ਨਾ, ਬਸ ਮੈਨੂੰ ਹੋ ਗਿਆ ਹਫਤਾ ਖੜੇ ਨੂੰ।
ਅੱਧਾ ਅੱਧਾ ਤਾਂ ਮੈਂ ਠੇਕਾ ਪੀ ਗਿਆ।
ਮੱਛਰ ਮੁੱਛਰ
ਬਹੁਤ ਆ। ਨਹੀਂ ਬੋਲਣਾ।
ਬਸ ਜਾਣਾ ਅੱਜ ਕੱਲ ਨੂੰ, ਦੂਜਾ ਭਰ ਲਿਆਉਣਾ, ਫਿਰ ਮਹੀਨਾ ਫੇਰ ਆਈ ਲੰਘ ਜਾਣਾ ਆਪਣਾ।
ਬਸ ਕੋਈ ਚੱਕਰ। ਬਸ ਠੀਕ ਆ।
ਓਏ ਹਜੇ ਤਾਂ ਪਹਿਲਾਂ ਦੂਜਾ ਚੱਕਣਗੇ ਛੋਟਾ ਮੋਟਾ ਜਗਾੜਮੈਂਟ ਇੱਧਰੋਂ।
ਠੀਕ ਆ ਜੀ।
ਜਾ ਉਹਦੇ ਜਾ ਕੇ ਝੂਟਾ ਲੈ ਆ।
ਜਾਨੋ ਚੱਲੀਏ।
ਬਾਈ, ਕਿੰਨਾ ਕੁ ਭਾਰ ਹੋਊ ਇਹਦਾ?
ਲਗਭਗ ਫਿਰ ਵੀ।
ਗਿਣਤੀ ਮਿਹਨਤੀ ਨਹੀਂ ਹੈ।
ਓ ਚੱਲ ਫਿਰ ਟਾਈਮ ਲੱਗੂ ਪਊਗਾ ਲਾਉਣ ਚੱਲੀਏ।
ਆਪਾਂ ਪਊਆ ਇੱਥੇ ਹੀ ਲਿਆ ਬਾਈਆਂ ਨੂੰ, ਨਾਲੇ ਹੌਸਲਾ ਜਿਹਾ ਹੋ ਜੂ ਥੋੜਾ ਜਿਹਾ। ਵੇਟ ਮਸ਼ੀਨ ਤੇ ਰੱਖਣੇ ਆ ਜੇ ਮਸ਼ੀਨ ਉੱਠ ਖੜੀ ਫੇਰ। ਹੈਂ, ਜਾ ਭਾਵੇਂ ਉੱਤੇ ਜਾ ਕੇ ਬਹਿ ਜਾ ਮਸ਼ੀਨ ਤੇ।
ਗੁਜਰਾਤ ਤੋਂ ਆਇਆ।
ਕਹਿੰਦੇ ਗੁਜਰਾਤ ਤੋਂ ਆਇਆ, ਕਹਿੰਦੇ ਸਪੈਸ਼ਲ, ਕਹਿੰਦੇ ਪਿੰਡ ਧਨੇਰ ਗ੍ਰਿਡ ਵਾਸਤੇ।
ਉਹ ਤੇ ਬਣਦੇ ਆ ਨਾ। ਠੀਕ ਹੈ। ਮਤਲਬ ਹਫਤਾ ਹੋ ਗਿਆ ਖੜੇ ਨੂੰ ਟਰੱਕ ਨੂੰ।
ਵੱਧ ਹੋ ਗਿਆ ਹਫਤਾ ਤਾਂ ਕਿਉਂ?
ਤਰੀਕ ਦਾ ਖੜਾ, 13 ਹੋ ਗਿਆ।
ਲੈ, 13ਵਾਂ ਦਿਨ ਆ।
1 ਤਰੀਕ ਦਾ।
ਆ ਨਹੀਂ ਵਿਹਲੀ ਹੁੰਦੀ ਨਾ ਪਰੋਣੀ। ਇਹ ਵੀ ਕੰਮ ਵਾਲਾ ਰਹਿੰਦਾ। ਇਹ ਬਾਈ ਆਪਣੇ ਪੰਜਾਬ ਦੇ ਇੱਕ ਹੀ ਹੈ ਇਹ? ਦੋ ਨੇ ਬਾਈ। ਅੱਛਾ ਅੱਛਾ।
ਕਿੰਨੇ ਦੀ ਐਵਰੇਜ, ਕਿੰਨੇ ਦੀ ਐਵਰੇਜ ਇਹਦੀ?
70-80 ਹਜ਼ਾਰ ਦਾ ਤੇਲ ਖਾ ਜਾਂਦੀ ਇੱਕ ਟਰਾਂਸਫਾਰਮਰ।
ਦੱਸ ਕੀ ਕਰੇਗਾ?
ਇੰਨੇ ਦੇ ਤਾਂ ਅੱਧੇ ਪਿੰਡ ਦਾ ਕੱਦੂ ਹੋ ਜਾਂਦਾ ਆਪਣੇ ਦਾ।
ਯਾਰ ਰਵੀ ਅਧੀਏ ਜੋਗਾ ਕੰਮ ਹੀ ਕਰ ਲਾ ਜਾ ਕੇ। ਉਹ ਲੱਗ ਜਾ ਨਾਲ।
ਇੱਕ ਤਾਂ ਲਾਈ ਜਾਈ ਉਹ ਤਾਂ ਦੂਜੇ ਦੇ ਵਾਸਤੇ ਹੋਰ ਲੱਗ ਗਏ, ਉਹ ਟ੍ਰਾਂਸਫਾਰਮਰ ਛੋਟੇ ਛੋਟੇ ਲੱਗ ਗਏ।
ਆਹ ਸੋਹਣੀ ਇਹਦੀ ਨਾਲ ਦੀ ਆਈ ਸੀ ਬਾਈ, ਆਈ ਸੀ ਇੱਕ ਵੱਡੀ ਸਾਰੀ
ਨੀਲੀ ਜੀ ਪੀਲੀ। ਹਾਂ, ਉਹ ਸਮੂਹ ਲੋਟਰ ਆਈ ਵੀ ਲੋਟਰ ਹੀ ਫੋਟੋ ਹੁੰਦਾ।
ਕਿਵੇਂ? ਨਾਲੇ ਬਾਡੀ ਚੈੱਕ ਕਰੋ ਕਿੰਨੀ ਉੱਠ ਖੜੀ।
ਬਾਈ ਆ ਜਾਓ ਥੱਲੇ।
ਗੇਅਰ ਅੜ ਗਿਆ ਟਰੱਕ ਦੇ।
ਜੋਬਨ ਦੇ ਨਾਲ ਬੈਕ ਅੜ ਗਏ।
ਫਿਰ
ਮਸ਼ੀਨ ਰੱਖਾਂਗੇ ਉੱਥੇ।
ਕੈਬਨ ਦੇ ਉੱਧਰ। ਇਹਦਾ ਵੀ ਲੈਣਾ ਵਿੱਚ ਵਲੌਗ ਆ, ਇਹਦਾ ਬੜਾ ਜ਼ੋਰ ਲੱਗਿਆ
ਇਹਦਾ ਟਰੱਕ ਇਹਦਾ ਹੀ ਹੋਣਾਗਾ ਜਿਹੜਾ ਭਰਾ ਸੁੱਕਿਆ ਜਿਹਾ ਖੜਾ ਇੰਨੇ ਦਿਨਾਂ ਦਾ।
ਉਹ ਪਰੇ ਬੂ ਉਹਦੇ।
ਇੱਧਰ ਦਿਖਾ ਦਰਸ਼ਕ ਵੀਰ, ਦਿਖਾ ਇੱਧਰ। ਦਰਸ਼ਕ ਵੀਰ, ਲਓ ਜੀ ਲਓ ਮਹਾਰਾਜ। ਤੁਹਾਡੇ
ਦਰਸ਼ਕ ਵੀਰ ਉੱਧਰ ਦਿਖਾ ਇੱਧਰ।
ਭੁੱਖੇ ਤਿਹਾਏ ਹੋ ਕੇ ਆ ਕੇ ਦੇਖਣ ਆਏ ਆਗੇ।
ਕੰਮ ਛੱਡ ਕੇ ਆਇਆ ਸਾਰਾ ਵੀਰੇ।
ਕੰਮ ਛੱਡ ਕੇ ਦੇ ਲੋ।
ਕਿੰਨੇ ਸਾਲਾਂ ਬਾਅਦ?
ਕਿੰਨੇ ਸਾਲਾਂ ਬਾਅਦ ਆਪਣੇ
ਕਿੰਨੇ ਸਾਲਾਂ ਬਾਅਦ ਗ੍ਰਿਡ ਬਣਨ ਲੱਗਿਆ ਰਵੀ ਆਪਣੇ?
ਆਪਣੇ ਤਾਂ ਖੇਤੋਂ ਦਿਖੀ ਜਾਣਾ ਨਾਲੇ ਪਊਗਾ ਨਾਲੇ ਗ੍ਰਿਡ।
ਨਾਲੇ ਖੇਤੋਂ ਵਿਊ ਦੇਖਾਂਗੇ ਐਂ ਬਹਿ ਕੇ।
ਇਹ ਜਦੋਂ ਮੈਂ ਇਲੈਕਸ਼ਨ 'ਚ ਖੜਾ ਸੀ ਉਦੋਂ ਪਾਸ ਕਰਾਇਆ ਸੀ, ਅੱਜ ਤੋਂ 40 ਸਾਲ ਪਹਿਲਾਂ। ਇਹ ਮਸਾਂ ਪਾਸ ਹੋਇਆ ਭੈਣ ਨਾਲ ਕਹਿ ਕਹਿ ਜੱਸੀ ਸਰਪੰਚ ਨੇ।
ਵਾਲ ਆਹ ਦੇ ਰਵੀ ਦੇ ਵਾਲ ਚਿੱਟੇ ਆ ਗਏ। ਪਾਸ ਨਹੀਂ ਹੋਇਆ ਪਰ ਇਹ ਹਜੇ ਹੁਣ ਜਾ ਕੇ ਹੋਇਆ।
ਅਜੇ 10 ਦਿਨ ਲੱਗ ਜਾਣਗੇ ਚੱਲਣ ਨੂੰ।
10 ਦਿਨ ਤਾਂ ਨਹੀਂ ਲੱਗਦੇ।
ਪਹਿਲੀ ਚਲਾ ਦੇਣੇ।
ਤਾਰਾਂ ਹੀ ਧਰਨੀਆਂ ਹੁਣ ਤਾਂ ਕੱਲੀਆਂ, ਹੋਰ ਤਾਂ ਕੀ ਰਹਿ ਗਿਆ।
ਚਲਾਉਣਗੇ ਇਹ ਅੱਜ।
ਨਾ ਕਿਤੇ ਹੋਰ ਨਾ ਚਲਾ ਦੇਣਾ। ਲੱਗਦਾ ਪਹਿਲਾਂ ਇਹਨੂੰ ਕੱਢਣਾ ਪੈਣਾ ਟਰਾਂਸਫਾਰਮਰ ਨਾਲੋਂ।
ਲੇਕਿਨ ਬੰਦ ਹੋ ਗਿਆ ਤਿੰਨ ਵਾਰੀ, ਉਹ ਉੱਥੋਂ ਬਹਿ ਗਿਆ ਹੁਣ ਤਾਂ।
ਵਜਨ ਥੋੜਾ ਕਿਤੇ ਇਹਦੇ 'ਚ। ਹੋ ਗਿਆ ਕੰਮ ਉਹਦਾ ਤਾਂ। ਧੱਕਾ ਲਾ ਦੋ ਜੀ ਸਾਰੇ ਜਾਣੇ, ਧੱਕਾ ਲਾ ਦੋ।
ਕਹਿੰਦੇ ਖੁੱਭ ਗਿਆ ਕਹਿੰਦੇ। ਗਾੜੀ ਬਹਿ ਗਈ, ਗਾੜੀ ਬਹਿ ਗਈ ਬਾਬੂ ਭਈਆ, ਗਾੜੀ ਬਹਿ ਗਈ ਬਾਬੂ ਭਈਆ, ਗਾੜੀ ਬਹਿ ਗਈ ਬਾਬੂ।
ਹੁਣ ਜ਼ੋਰ ਲੱਗਣਾ।
ਰਵੀ ਦਾ ਜ਼ੋਰ ਲੱਗਣਾ ਅਖੀਰਲੀ। ਰਵੀ।
ਰਵੀ ਜ਼ੋਰ ਲਾਈ।
ਇਹ ਆ ਪਹਿਲਵਾਨ ਸਾਡਾ। ਪਹਿਲਵਾਨਾ, ਲਾਈਂ ਜ਼ੋਰ।
ਵੇਖੋ ਬਾਈ।
ਉਹ ਡਰਾਈਵਰ ਤਾਂ ਬਾਹਰ ਫਿਰਦਾ।
ਤੂੰ ਮਾਰ ਗੇਰ ਜਾ ਕੇ ਯਾਰ, ਤੈਨੂੰ ਕਾਹਦੇ ਵਾਸਤੇ ਬੁਲਾਇਆ ਹੈਗਾ?
ਜੋ ਰੈਵੀ ਲਾਈ ਜਾਂਦੇ ਹੋ।
ਉਹ ਤਾਂ ਦੇਖਦੇ ਹੀ ਹੱਥ ਪਾ ਕੇ ਵੀ ਪੈਂਦੇ ਆ, ਗ੍ਰਿਪ ਬਣਦੀ ਆ ਗ੍ਰਿਪ।
ਜੇ ਤੂੰ ਜ਼ੋਰ ਲਾ ਦਿੰਦਾ ਫੇਰ ਤਾਂ ਉੱਡ ਜਾਣਾ ਸੀ।
ਗੱਡੀ ਬਾਹਲੀ ਬਹਿ ਗਈ, ਬਾਹਲੀ ਬਹਿ ਗਈ। ਆ ਵੀ ਇੱਧਰ ਨੂੰ ਗਈ ਯਾਰ।
ਹੁਣ ਜ਼ੋਰ ਲੱਗਣਾ।
ਆਏ ਅੱਧੇ ਮੈਂ ਟਰੈਕਟਰ ਇਕੱਠੇ ਕਰਨੇ ਪੈਣ ਫੇਰ ਨਿਕਲੇ।
ਨਾ ਨਾ, ਆ ਮੈਂ ਕਿਹਾ ਟਰੈਕਟਰ ਮਸ਼ੀਨਾਂ ਨਾਲ ਟਰੈਕਟਰ ਵੱਡੇ ਹੋ ਗਏ।
ਨਾ ਨਾ,
ਉਹ ਕੋਈ ਕੱਢੂ ਹੁਣ,
ਲੋਲਰ ਖੜਾ ਮੂਰੇ,
ਉਹ ਥੋੜੀ ਕੱਢੂ ਹੁਣ, ਉਹ ਥੋੜੀ ਕੱਢੂ।
ਉਹ ਨਹੀਂ ਕੱਢੂ ਹੁਣ।
ਲੋਲਰ ਖੜਾ ਮੂਰੇ।
ਲੋਲੜ ਲੋਲੜ
ਉਹ ਜਾਣ ਕੇ ਨਹੀਂ
ਚੱਕ ਚੱਕ ਲੋ। ਆਹਾ, ਹੋ ਗਿਆ ਕੰਮ।
ਕੱਢਣੀ ਆ। ਆ ਜਾ ਵੀ ਆ ਜਾ ਕਰਾਂ ਜ਼ੋਰ ਚਲਾਈਏ ਕਰਾਂ।
ਆ ਜਾ ਆ ਗਿਆ ਮੁੰਡਾ, ਕਹਿੰਦੇ ਮਹਿੰਦਰੇ ਵਾਲਾ। ਫੇਰ ਨਿਕਲਣਾ ਗੱਲ। ਕਹਿੰਦੇ 2 ਲੱਖ ਰੁਪਈਆ, ਕਹਿੰਦੇ ਸਪੈਸ਼ਲ ਮਸ਼ੀਨ ਮੰਗਾਈ ਆ, ਕਹਿੰਦੇ ਅੰਮ੍ਰਿਤਸਰ ਤੋਂ ਆਈ ਅੱਜ। ਕਹਿੰਦੇ ਪੰਜਾਬ 'ਚ ਦੋ ਹੀ ਆ, ਕਹਿੰਦੇ ਬੱਸ ਮਸ਼ੀਨ ਚਾਈਨਾ ਤੋਂ ਆਈ ਆ, ਕਹਿੰਦੇ ਇੰਪੋਰਟ ਕਰਾਈਆਂ ਹੋਈਆਂ।
ਹਾਲ ਚਾਲ ਕਰਾਂ ਰਵੀ, ਤੈਂ ਹੀ ਤੇਰੇ ਕਰਕੇ ਹੀ ਨਿਕਲਣਾ ਇਹ।
ਚੱਲ ਚੱਲ ਰਵੀ। ਹਾਂ ਹੈ
ਆਓ ਦੇਖ ਹੈ, ਇਹ ਆ ਸਾਡਾ ਭਲਵਾਨ।
ਬਾਈ, ਮੈਂ ਚਲਾਉਣੀ ਆ ਮਸ਼ੀਨ, ਚਲਾ ਸਕਦਾ ਯਾਰ ਮੈਂ?
ਪੁੱਛ ਲੈ, ਅੱਧਾ ਪਿੰਡ ਮਾਰ ਦੇਗਾ ਇੱਥੇ, ਦੇਖ ਲੈ ਕਿੰਨੇ ਖੜੇ ਆ।
ਨੱਟ ਗਿਆ ਨਾ
ਖਿੱਚ ਖਿੱਚ ਕਰਾਂ ਮੁੰਡੇ,
ਨਾਟਾ।
ਬਸ ਮੈਂ ਮੂਹਰੋਂ ਉਠਾ ਦੂੰ, ਸਾਈਡ ਤੋਂ ਉਠਾ ਇੱਥੋਂ।
ਇੱਥੋਂ ਤਾਂ ਪਰਲੇ ਟਾਇਰ ਥੱਲੋਂ ਤਾਂ ਕੱਢ ਦੇ।
ਉਧਰ ਵੀ ਡਾਣੀ ਪੈਣੀ ਆ।
ਉਹਦੇ ਹੈਗੀ ਆ ਕਈ ਉਧਰ ਤਾਂ।
ਲੱਗਿਆ ਹੋਇਆ।
ਹਿਸਾਬ ਤਾਂ ਰਵੀ ਨੂੰ ਹੀ ਆ ਬਈ,
ਚੰਗਾ ਹਿਸਾਬ ਹੈ ਇਹਨੂੰ।
ਚੰਗਾ ਹਿਸਾਬ ਆ। ਲਾ ਜ਼ੋਰ, ਉਹ ਤਾਂ ਮੀਟ ਖਾ ਬਣਨ ਤੋਂ ਪਹਿਲਾਂ ਹੀ ਖਾ ਜਾਂਦਾ ਸੀ, ਉਹ ਤਾਂ ਕੱਚੇ ਨੂੰ ਹੀ ਹੱਥ ਪਾ ਲੈਂਦਾ ਹੁੰਦਾ ਸੀ।
ਕੱਚੇ ਹੀ ਖਾਇਆ ਬਾਈ।
ਧੱਕਾ ਲਵਾ, ਧੱਕਾ ਲਵਾ ਇਹਨੂੰ,
ਸਾਡੇ ਬਹੁਤ ਹੀ ਮਾਣਯੋਗ ਬੈਂਕ ਦੇ ਮੈਨੇਜਰ ਗੁਰਿੰਦਰ ਸਿੰਘ ਪਹੁੰਚੇ ਨੇ।
ਐਨਰਜੀ ਡਰਿੰਕ ਲੈ ਕਰ ਆ ਗਾਇਸ।
ਹਾਂਜੀ,
ਤੁਹਾਡਾ ਗ੍ਰੈਡਰ ਬਾਰੇ ਕੀ ਵਿਚਾਰ ਆ, ਨਵੇਂ ਗ੍ਰੈਡਰ
ਗਾਇਸ
ਕੀ ਵਿਚਾਰ ਆ, ਦੱਸੋ
ਬਾਰੇ?
ਅਸੀਂ ਐਨਰਜੀ ਡਰਿੰਕ ਲੈ ਆਏ, ਬਹੁਤ ਤਾਕਤ ਲੱਗ ਗਈ ਅੱਜ।
ਫਿਰ ਮਾੜਾ ਜਿਹਾ।
ਹਾਂਜੀ ਹਾਂਜੀ, ਲਿਆਓ ਜੀ, ਤੁਹਾਡਾ ਜ਼ੋਰ ਵੱਧ ਲੱਗਿਆ ਹੈਗਾ।
ਦੱਸੋ ਮਾੜਾ ਜਿਹਾ ਕੀ ਲੱਗ ਰਿਹਾ ਪਿੰਡ ਬਾਰੇ?
ਪਿੰਡ ਦੀ ਬਹੁਤ ਵਧੀਆ ਸਹੂਲਤ ਬਣ ਗਈ ਆ।
ਠੀਕ ਹੈ ਜੀ।
ਪਿੰਡ ਦਾ ਸੰਦ ਬਣ ਗਿਆ, ਇੱਕ ਗ੍ਰੈਡ ਬਣ ਗਿਆ, ਪਿੰਡ ਦਾ ਸੰਦ ਬਣ ਗਿਆ ਵੀ।
ਸੰਦ ਬਣ ਗਿਆ ਤਗੜਾ।
ਨਿਕਲ ਗਈ ਵੀ, ਨਿਕਲ ਗਈ।
ਨਕਲ ਗਈ ਗੱਡੀ, ਜ਼ੋਰ ਮਾਰ ਨਾ ਹੋਈ।
ਨਾ ਨਾ, ਗੱਡੀ ਟਾਇਰ ਫਰੀ ਆ।
ਟਾਇਰ ਫ੍ਰੀ ਹੋ ਗਏ, ਟਾਇਰ ਫ੍ਰੀ ਹੋ ਗਏ।
ਰਵੀ ਲਾ ਧੱਕਾ।
ਰਵੀ ਧੱਕਾ ਲਾ ਵੀਰੇ। ਲੈ ਟਰੈਕਟਰ ਕਦੋਂ ਲਾ ਦੂ ਇਹ ਚੋਂ?
ਨਾ, ਉਹ ਜਿਹੜੀ ਐਡੀ ਕਰੇਨ ਖੜੀ ਆ, ਉਹ ਨਾ ਇਹ ਟਰੈਕਟਰ ਵੱਡੇ ਹੋ ਗਏ।
ਨਹੀਂ ਨਹੀਂ, ਨਾਟਕ ਨੇ ਲਿਆ ਵਿਚਾਰਾ। ਪਾਣਾ ਭਰੋਸਾ ਕਰੇ ਵਿਚਾਲੇ ਚੜ ਜੇ।
ਪਾਸੇ ਹੋ ਜੇ, ਹੋ ਕੇ ਗ੍ਰੈਡ ਦੇ ਨਾਲ ਤੁਹਾਡਾ ਵੀ ਨੀਂਹ ਪੱਥਰ ਰੱਖਣਾ ਪੈ ਜੇ। ਹੋਰ
ਗਈ ਗਈ।
ਜਾਓ ਜਾਓ ਬਈ, ਚੱਲ ਚੱਲ।
ਪੰਜ ਆ, ਪੰਜ ਨਿਕਲਣਾ।
ਪੰਜ ਨਿਕਲ, ਪੰਜ ਇਹ ਪੂਰਾ ਨਿਕਲਿਆ ਨਹੀਂ ਕਹਾਂ ਤੇ ਹੋਏ ਬੰਬ ਜਾਓ। ਹਾਂ, ਜੱਕ ਨਿਕਲਿਆ ਸਮਾਰ ਕੇ ਉੱਥੋਂ ਇਹ।
ਪਹਿਲਾਂ ਪਹਿਲਾਂ ਕਹਿੰਦੇ ਮਸ਼ੀਨ ਨਹੀਂ ਮਿਲੀ, ਜਦੋਂ ਮਸ਼ੀਨ ਮਿਲੀ ਉਦੋਂ ਟਰਾਲਾ ਬਹਿ ਗਿਆ।
ਦੱਸੋ ਕੀ ਕਰੀਏ ਹੁਣ?
ਨਾਗਾਲੈਂਡ ਦਾ ਟਰੱਕ ਆ, ਨਾਗਾਲੈਂਡ ਦਾ।
ਆ ਬੰਦਾ ਵੀ ਨਾਗਾਲੈਂਡ ਤੋਂ ਹੀ ਮੰਗਾਇਆ ਜਿਹੜਾ ਖੜਾ ਹੈਗਾ।
ਭਰਾ। ਆ ਗਿਆ, ਆ ਗਿਆ, ਆ ਗਿਆ, ਬਸ ਆ ਗਿਆ, ਆ ਗਿਆ।
ਲੈ ਕੇ ਉਹਨੇ ਬੈਗ ਲੈ ਲਿਆ।
ਚੱਲ ਬੈਗ ਲੈ ਕੇ ਉਹਨੂੰ। ਮੈਂ ਆਪਣਾ ਵਾਲੇ ਮਰਾਣਗੇ। ਬੈਂਕ ਮੈਨੇਜਰ ਦੱਸੋ ਜੀ।
ਬਾਬੇ ਦੇ ਕਾਰਨ ਅੱਜ ਨਿਕਲੀ ਆ ਕਰੇਨ ਇਹ।
ਕਹਿੰਦੇ ਕਰਤਾਰ ਨੇ ਟਰਾਲੀ ਪੜਤੀ ਤੇ ਮਹਿੰਦਰੇ ਨੇ, ਯੂਵੋ ਨੇ ਚੁੱਪ।
ਤੂੰ ਵੀ ਲਾ ਦੇ।
ਤੂੰ ਵੀ ਲਾ ਦੇ। ਨਹੀਂ, ਸਟੇਡੀਅਮ ਚ ਫਲੱਡ ਲਾਈਟਾਂ ਹੀ ਵੱਟ ਲਿਆਈਏ।
ਉਹ ਵਾਲੀਬਾਲ ਵਾਲੀ ਗਰਾਊਂਡ ਵਾਲੀ।
ਜਦੋਂ ਮੇਰੇ ਪੈ
ਆ ਜਦੋਂ ਆਇਆ ਨਾ, ਉਦੋਂ ਤੱਕ ਵੇਲਾ ਹੋਣ ਲੱਗਿਆ।
ਵੇਲਾ ਕੀ ਭੈਣ, ਮੈਂ ਤਾਂ ਤੁਹਾਨੂੰ ਰਾਇ ਦਿੱਤੀ ਆ ਵੀ ਮੈਂ ਕਢਾਇਆ।
ਹੈਂ?
ਰਹਿ ਗਿਆ ਬਸ।
ਕਦੇ ਆਪ ਮੁਸੀਬਤਾਂ ਚੋਂ ਨਿਕਲੇ?
ਮੁਸੀਬਤਾਂ ਚੋਂ ਨਿਕਲੇ ਪਏ ਆ।
ਕਿੱਥੇ ਨਿਕਲਿਆ ਆਇਆ ਵਾ?
ਪਹਿਲਾਂ ਕਰਜ਼ੇ ਚੋਂ ਤਾਂ ਨਿਕਲਿਆ।
ਕਰਜ਼ੇ ਚੋਂ ਨਿਕਲ
ਕਰਜ਼ੇ ਚੋਂ ਨਹੀਂ ਨਿਕਲਦੇ ਤੁਗੇ।
ਕਰਜ਼ੇ ਚੋਂ ਨਹੀਂ ਨਿਕਲਦੇ।
ਹਾਈ।
ਕਰਜ਼ਾ ਕਿੰਨਾ ਆਪਣੇ ਬੈਂਕ ਮੈਨੇਜਰ ਸਿਰ ਤੇ ਕਰਜ਼ਾ ਵੇ, ਕਿਆ ਬਾਤ ਆ।
ਕਹਿੰਦੇ ਜਦੋਂ ਕਿਵੇਂ ਜੇ ਸੀ, ਹਾਂ, ਜਦੋਂ ਵਿਹਲੇ ਸੀਗੇ ਉਦੋਂ ਕਹਿੰਦੇ 4000 ਦਾ ਕਰਜ਼ਾ ਸੀ।
ਸੋਚ ਲਾ।
ਅੱਜ ਹੁਣ ਨੌਕਰੀ ਕਰਨ ਲੱਗਾ 4 ਲੱਖ ਦਾ ਹੋ ਗਿਆ ਉਹੀ।
ਹਾਂ।
ਕਹਿੰਦੇ ਰਾਤ ਨੂੰ ਦਿਖਣਾ ਤਾਂ ਹੁਣ ਤੇ ਲਾਈਟਾਂ ਪ੍ਰਬੰਧ ਹੈ ਨਹੀਂ ਗ੍ਰਿਡ 'ਚ। ਠੀਕ ਕਹਿੰਦੇ ਮਸਾਂ ਬਹੁਤ ਔਖਾ ਨਿਕਲਿਆ, ਇੱਥੇ ਖੁੱਭ ਗਿਆ ਸੀ ਟਰਾਲਾ, ਉਹ ਚੱਕ ਲਿਆ ਕਰੇਨ ਨੇ। ਕਰੇਨ ਆਪਣੀ ਕਿਹੜੀ ਚਾਈਨਾ ਤੋਂ ਇੰਪੋਰਟ ਹੋਈ ਹੋਈ ਆ। ਦੋ ਮਸ਼ੀਨਾਂ ਆਪਣੇ ਸਾਰੇ ਪੰਜਾਬ 'ਚ, ਸਾਰੀਆਂ ਦੋ ਮਸ਼ੀਨਾਂ ਹੀ ਆਪਣੇ ਪੰਜਾਬ 'ਚ ਆਈ ਹੋਈਆਂ। ਉਹ ਉੱਥੇ ਧਰਨਾ ਗਾ, ਅੱਜ ਰਾਤ ਨੂੰ ਫਿੱਟ ਕਰ ਦੇਣਾ ਇਹਨਾਂ ਨੇ, ਕਹਿੰਦੇ ਧਰ ਦੇਣਾ ਅੱਜ। ਚੈੱਕ ਕਰੋ ਹੁਣ ਕਰਤਾਰ ਟਰੈਕਟਰ ਨੇ ਲਾਈਟਾਂ ਲਾਈਆਂ ਸੀ। ਕਰਤਾਰ ਅੱਜ ਲਿਆਉਣਾ ਪੈ ਗਿਆ, ਟਰੱਕ ਖੁੱਭ ਗਿਆ, ਕਰਤਾਰ ਲਿਆ ਸੀ ਇੱਕ, ਮਹਿੰਦਰਾ ਯੂਵੋ ਲਿਆ ਜਿਹਨੂੰ ਬੈਕ ਟਰਾਲੀ ਇੱਥੋਂ ਪੱਟ ਕੇ ਉਹ ਤੱਕ ਲੈ ਗਏ ਸੀ ਟਰੈਕਟਰ, ਦੋਨੇ ਟਰੈਕਟਰ। ਫਿਰ ਗਾਹਾਂ ਵਾਲਾ ਟਰਾਲੇ ਨੇ ਆਪ ਧੱਕਿਆ ਗਾ, ਹੁਣ ਉਹ ਉੱਥੇ ਧਰ ਦੇਣਾ ਗਾ। ਅੱਜ ਕਰਤਾਰ ਦਾ ਜ਼ੋਰ ਚੈੱਕ ਕਰੇ, ਕਿੰਨਾ ਕੁ ਜ਼ੋਰ ਮਾਰਦਾ, ਫੁੱਲ ਮਾਰਦਾ ਸੀ ਨਾ।
ਹਾਂ, ਆਹ ਲਾਈਟਾਂ ਨਹੀਂ ਚੱਲਦੀਆਂ।
ਚੱਲਦੀ ਨਾ, ਖਰਾਬ ਹੋ ਗਈਆਂ ਲਾਈਟਾਂ ਯਾਰ, ਤਾਰ ਹਿੱਲ ਗਈ ਇਹਦੀ, ਤਾਰ ਹਿੱਲ ਗਈ ਗੁਰੂ।
ਉੱਥੇ ਧਰ ਦੇਣਾ ਕਹਿੰਦੇ ਹੁਣ। ਇੱਥੇ ਲਾਈਟਾਂ ਦਾ ਪ੍ਰਬੰਧ ਹੈ ਨਹੀਂ, ਲਾਈਟਾਂ ਦਾ ਪ੍ਰਬੰਧ ਕਹਿੰਦੇ ਕਰ ਹੀ ਦੇਣਾ ਕਹਿੰਦੇ ਬਸ 2-3 ਦਿਨਾਂ ਤੱਕ। ਸਰਪੰਚ ਸਾਹਿਬ, ਦੱਸੋ ਮਾੜਾ ਕੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਧਨੇਰ ਗ੍ਰਿਡ ਵਾਸਤੇ ਜੋ ਟਰਾਂਸਫਾਰਮ ਆਇਆ ਸੀਗਾ ਜੀ, ਉਹ ਟਿਕਾਇਆ ਜਾ ਰਿਹਾ। ਥੋੜਾ ਪ੍ਰੋਬਲਮ ਆ ਗਈ ਸੀ, ਉਹਦੇ ਕਰਕੇ ਲੇਟ ਹੋ ਗਏ, ਹਨੇਰਾ ਹੋ ਗਿਆ। ਤੇ ਇਹ ਅੱਜ ਲਾਹ ਕੇ ਫਿੱਟ ਕਰ ਦਿੱਤਾ ਜਾਵੇਗਾ ਤੇ 10-15 ਦਿਨਾਂ 'ਚ ਆਪਣਾ ਗ੍ਰਿਡ ਚੱਲਣ ਦੀ ਸੰਭਾਵਨਾ। ਸਾਰੇ ਵੀਰਾਂ ਨੂੰ ਦੱਸਿਆ ਜਾਂਦਾ ਇਹ।
ਹਾਂਜੀ।
ਤੇ ਬਹੁਤ ਧਨੇਰ ਪਿੰਡ ਦੇ ਲੋਕਾਂ 'ਚ ਇਸ ਗੱਲ ਦੀ ਖੁਸ਼ੀ ਆ ਬਈ ਅਬ ਚਲੋ ਲਾਈਟ ਬਿਨਾਂ ਹੁਣ ਅੱਜ ਕੱਲ੍ਹ ਦੇ ਸਮੇਂ 'ਚ ਗੁਜ਼ਾਰਾ ਨਹੀਂ ਹੈਗਾ ਤੇ ਇਹ ਆਪਣੇ ਪ੍ਰਬੰਧ ਹੋ ਜਾਊਗਾ। ਜੋ ਆਪਣੇ ਫੀਡਰ ਫੂਡਰ ਖਰਾਬ ਹੁੰਦੇ ਸੀ, ਉਹਨਾਂ ਦੀ ਦਿੱਕਤ ਹਟ।
ਹਾਂਜੀ, ਪਿੰਡ 'ਚ 24 ਘੰਟੇ ਲਾਈਟ ਰਹੂ ਇੱਕ ਤਾਂ।
ਹਾਂ, ਪਿੰਡ 'ਚ ਜਿਹੜੀ ਆਪਾਂ ਨੂੰ ਏ ਕੈਟਾਗਰੀ ਸਪਲਾਈ ਮਿਲਣੀ ਆ, ਵੱਡੇ ਵੱਡੇ ਸ਼ਹਿਰਾਂ 'ਚ ਜਦੋਂ ਲਾਈਟ ਜਾਇਆ ਕਰੂ, ਉਦੋਂ ਧਨੇਰ ਦੀ ਲਾਈਟ ਜਾਇਆ ਕਰੂ, ਨਹੀਂ ਲਾਈਟ ਨਹੀਂ ਜਾਇਆ
ਨਹੀਂ, ਲਾਈਟ ਨਹੀਂ। ਮੈਂ ਕਹਿਣਾ ਭਾਵੇਂ ਕਿਦਣ ਪਟਿਆਲੇ ਉੱਥੋਂ ਆਇਆ ਕਰੂ ਆਰਡਰ, ਫੇਰ ਕੱਟੀ ਜਾਇਆ ਕਰਨੀ ਆ।
ਬਹੁਤ ਰੇਅਰ ਤੋਂ ਰੇਅਰ ਚਾਂਸ ਹੋਣਗੇ ਜਦੋਂ ਆਪਣੀ ਲਾਈਟ ਬੰਦ ਹੋਊ। ਨਹੀਂ ਕੈਨੇਡਾ ਅਮਰੀਕਾ ਵਾਂਗੂ ਆਪਣੀ ਲਾਈਟ ਦੀ ਸਹੂਲਤ ਰਹੂਗੀ।
ਓਕੇ ਜੀ।
ਛੋਟੇ ਫੀਡਰ ਹੋ ਜਾਣਗੇ, ਖੇਤਾਂ ਵਾਲੀ ਲਾਈਟ ਵੀ ਫਾਲਟ ਘੱਟ ਹੋਊ, ਲਾਈਟ ਵੀ ਪ੍ਰੋਪਰ ਹੋ ਸਕਦਾ ਵੀ ਦਿਨ 'ਚ ਹੀ ਸਪਲਾਈ ਮਿਲੇ ਧਨੇਰ।
ਪਿੰਡ 'ਚ ਸਾਰੀ ਵਾਇਰਿੰਗ ਨਵੀਂ ਕਰਨੀ ਨਾ।
ਵੀ ਜਿਹੜੀ ਸਪਲਾਈ ਮਿਲੂ, ਦਿਨ 'ਚ ਮਿਲੂਗੀ।
ਠੀਕ ਹੈ ਜੀ। ਪਿੰਡ ਸਾਰੀ ਤਾਰਾਂ ਨਵਾਂ ਪਾਉਣੀ ਹੈ ਜੀ ਪਿੰਡ 'ਚ?
ਹਾਂ, ਜੋ ਸਾਰੇ ਫੀਡਰਾਂ ਦੀਆਂ ਪੁਰਾਣੀਆਂ ਹੋ ਚੁੱਕੀਆਂ ਤਾਰਾਂ ਸਾਰੀਆਂ ਬਦਲੀਆਂ ਜਾਣਗੀਆਂ, ਕੋਈ ਕੰਡਮ ਖੰਭੇ ਆ, ਸਾਰਿਆਂ ਦਾ ਪੂਰਾ ਅਪਗ੍ਰੇਡੇਸ਼ਨ ਕਰਕੇ ਸਾਰਾ ਪ੍ਰਬੰਧ ਕੀਤਾ।
ਇਹ ਕਿਹੜੇ ਪਿੰਡ 'ਚ ਖੰਭੇ ਸਾਰੇ ਫਿਰਨੀ ਤੇ ਲੈ ਆਉਣੇ ਆ?
ਹਾਂ, ਫਿਰਨੀ ਤੋਂ ਦੀ ਸਾਰੀ ਲਾਈਨ ਨਵੀਂ ਪਾ ਕੇ, ਰਕੂਨ ਉਹਦਾ ਕਨੈਕਟਰ ਪਾ ਕੇ ਮੋਟਾ, ਵੱਡੇ ਪੋਲ ਲਾ ਕੇ, ਵੀ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਪਿੰਡ ਦੀ ਲਾਈਟ ਨੂੰ ਜਮਾਂ ਹੀ ਨਾ ਹੋਵੇ।
ਓਕੇ।
ਇਹ ਪ੍ਰਬੰਧ ਕੀਤੇ ਗਏ।
ਧੰਨਵਾਦ।
ਮਹਿਕਮੇ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਮਹਿਕਮੇ।
ਸਰਕਾਰ ਦਾ, ਮਹਿਕਮੇ ਦਾ, ਬਿਜਲੀ ਬੋਰਡ ਮਹਿਕਮੇ ਦਾ। ਰਾਤਾਂ ਨੂੰ ਰਹਿ ਰਹਿ ਕੇ ਕੰਮ ਕੀਤਾ ਇਹਨਾਂ ਨੇ। ਅੱਜ ਵੀ ਹੁਣ ਸਾਰੀ ਰਾਤ ਇਹ ਟੀਮਾਂ ਇੱਥੇ ਕੰਮ ਕਰਨਗੀਆਂ, ਤੜਕੇ 10 ਵਜੇ ਤੱਕ ਕੰਮ ਚੱਲੂਗਾ ਗ੍ਰਿਡ।
ਓਕੇ ਜੀ। ਆਹ ਧਰਤਾ ਕਹਿੰਦੇ ਹੁਣ ਥੱਲੇ ਕਹਿੰਦੇ ਟਾਇਰ ਲਾਉਣੇ ਆ, ਕਿਹੜੇ ਆ ਲੈ ਕੇ ਗਏ ਆ, ਟਾਇਰ ਪਏ ਇੱਥੇ, ਆ ਥੱਲੇ ਲਾਉਣੇ ਆ ਕਹਿੰਦੇ ਹੁਣ। ਚੈੱਕ ਕਰੋ, ਕਹਿੰਦੇ ਬਸ ਧਰੀ ਜਾਂਦੇ ਹੁਣ।
ਲਾ ਜਾਓ ਵੀ, ਉਰਾਂ ਆ ਜਾਓ ਕਰਾਂ। ਚਲੋ ਓਏ, ਰੋਕੋ ਰੋਕੋ ਮਾੜਾ ਇੱਕ ਮਿੰਟ। ਹੋਰ ਡਾਊਨ ਜਾਊਗੀ।
ਕਿਵੇਂ ਲੱਗ ਰਿਹਾ ਤੁਹਾਨੂੰ ਗ੍ਰਿਡ ਲਵੇ ਲੱਗ ਗਿਆ ਹੁਣ?
ਬਹੁਤ ਵਧੀਆ ਜੀ, ਬਹੁਤ ਟਾਈਮ ਹੋ ਗਿਆ ਜੀ ਆਹ ਚੀਜ਼ ਕਰਦੇ ਨੂੰ।
ਵਧੀਆ।
ਬਹੁਤ ਟਾਈਮ ਹੋ ਗਿਆ।
ਇੱਕ ਸਾਲ ਹੋ ਗਿਆ ਗ੍ਰਿਡ ਦਾ ਕੰਮ ਚੱਲਦੇ ਨੂੰ। 2 ਸਾਲ ਪਹਿਲਾਂ ਇਹਦਾ ਭਰਤ ਭੁਰਤ ਪਾ ਕੇ, ਝੋਨੇ ਦੇ ਟਾਈਮ 'ਚ ਹੀ ਇਹਦਾ ਭਰਤ ਪਾ ਕੇ ਕੰਪਲੀਟ ਕਰਿਆ ਸਾਰਾ।
ਹਾਂਜੀ।
ਉਦੋਂ ਤੋਂ ਲੈ ਕੇ ਹੁਣ ਤੱਕ 2 ਸਾਲ ਪੂਰੇ ਹੋ ਗਏ, ਤੀਜਾ ਸਾਲ ਹੁਣ ਚੱਲ ਪਿਆ ਹੈ।
ਇੱਕ ਮਿੰਟ, ਟਾਇਰ ਰੱਖਣਾ ਹੀ, ਟਾਇਰ।
ਆਹ ਥੱਲੇ ਧਰਤੇ ਆ, ਟਾਇਰ ਪਿਆ, ਟਾਇਰ ਧਰਨ ਲੱਗਿਆ ਬਸ ਹੁਣ ਆਪਣੇ। ਜਸਵੀਰ ਨਾਲ ਕੰਮ ਕਰਾਉਂਦਾ ਹੋਇਆ, ਨਾਲ ਕੰਮ ਕਰਾ ਕੇ ਵੀਰੇ ਯੋਗਦਾਨ, ਕਿੰਨਾ ਯੋਗਦਾਨ ਆ ਫੁੱਲ ਮੁੰਡਿਆਂ ਦਾ, ਕਹਿੰਦੇ ਮੁੱਛਾਂ ਨੂੰ ਵੱਟ ਦਿੰਦਾ ਹੋਇਆ। ਆਪਣੀ ਟੀਮ ਕਿੱਧਰ ਗਈ ਆਪਣੀ?
ਟੀਮ ਮੋਟਰ ਤੇ ਬੈਠੀ ਆ।
ਟੀਮ ਮੋਟਰ ਤੇ ਬੈਠੀ, ਦੱਸ ਨਹੀਂ ਸਕਦੇ ਕੀ ਕਰਦੇ ਉਹ।
ਲਾਈਵ ਟੈਲੀਕਾਸਟ ਕਰਦੇ ਆ।
ਲਾਈਵ ਟੈਲੀਕਾਸਟ ਕਰਦੇ, ਉੱਥੋਂ ਦੇਖਦੇ ਆ ਸਾਰੇ ਜਣੇ।
ਹਮੇਸ਼ਾ ਬਾਹਰਲੇ ਪਾਸੇ ਪਾਈ ਦਾ, ਸੈਂਟਰ ਤੋਂ ਘੁੰਮਦਾ ਹੁੰਦਾ।
ਇੱਥੇ ਬਣਾਇਆ ਕਰੇ ਮੁੰਡਿਆਂ ਰੀਲਾਂ ਨਹੀਂ।
ਤਰੱਕੀ ਹੋ ਗਈ ਪਿੰਡ ਦੀ ਪੂਰੀ।
ਤਰੱਕੀ ਪੂਰੀ।
ਬਾਈ ਕਹਿੰਦੇ ਉਹ ਹਰੇਕ ਪਿੰਡ 'ਚ ਪੁਰਾਣਾ ਗਰਿੱਡ ਧਰਿਆ ਜਾਂਦਾ, ਤੁਹਾਡੇ ਪਿੰਡ 'ਚ ਨਵਾਂ ਧਰਿਆ ਗਿਆ। ਮੈਂ ਕਿਹਾ ਬਾਬੇ ਦੀ ਸਿੱਧੀ ਗੱਲਬਾਤ ਆ ਭਗਵੰਤ ਮਾਨ ਨਾਲ।
ਤੁਹਾਡਾ ਬਲਾਉਡ ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਜਲੂਸ ਤਾਂ ਇਹਨਾਂ ਦਾ ਨਿਕਲਿਆ ਪਿਆ।
ਹੈਲੋ, ਪੈਸੇ ਵੀ ਇਹਨਾਂ ਨੂੰ ਹੀ ਆਉਣੇ, ਸਾਨੂੰ ਨਹੀਂ ਆਉਣੇ। ਤਨਖਾਹ, ਹਾਂ।
ਹੈ ਵੀ ਸਹੀ ਗੱਲ ਆ।
ਹਾਂ, ਮੈਂ ਪਹਿਲਾਂ ਹੀ ਕਹਿਤਾ ਤੇਰੇ ਨੂੰ।
ਆਹੀ ਗੱਲ ਆ ਫਿਰ, ਉਹਨਾਂ ਨੂੰ ਦੱਸੋ ਮਾੜਾ ਜਿਹਾ।
ਤਨਖਾਹ ਇਹਨਾਂ ਨੂੰ ਹੀ ਆਉਣੀ ਆ, ਸਾਨੂੰ ਨਹੀਂ ਆਉਣੀ।
ਸਾਨੂੰ ਨਹੀਂ ਆਉਣੀ, ਇਹਦਾ ਸਵਾਦ ਲੈਣ ਆਏ ਆ ਸਿੱਧੀ ਹੈ ਵੀ ਇਹਦਾ ਸਵਾਦ ਕੁੱਟਣਾ ਇਹਨਾਂ ਦੱਸ ਦੱਸ ਦੇਖਣਾ।
ਸਾਰੇ ਪਾ ਲਓ, ਸਾਰੇ ਚਾਰੇ ਲਾ ਲਓ, ਚਾਰੇ ਚਾਰੇ।
ਥੱਲੇ ਜਾਣੇ ਹੋ।
ਓਏ ਹੈਲੋ, ਤੂੰ ਨਾ ਹੱਥ ਜਾ ਕਰ ਗਾਂਹ ਕਰੇ ਗਲਤ ਮਲਤ ਕਰ।
ਹੋਰ।
ਬਾਬਾ, ਤੂੰ ਹੱਥਾਂ ਦੇ ਜਜ਼ਬਾਤ ਰੱਖ। ਹੁਣ ਗਰਿੱਡ ਤਾਂ ਬਣ ਗਿਆ, ਸਾਰੇ ਜਣੇ ਆ ਕੇ ਹੱਥ ਲਾ ਲਿਓ ਜਦੋਂ ਚੱਲ ਪਿਆ ਜਿੱਦੇ, ਠੀਕ ਹੈ? ਹੱਥ ਲਾ ਜਿਓ ਸਾਰੇ ਜਣੇ ਇੱਕ ਇੱਕ ਵਾਰੀ।
ਤੇਰਾ ਕਹਿੰਦਾ ਭਾਵ ਕੀ ਆ ਹੁਣ ਤੇਰਾ?
ਬਸ।
ਹੁਣ ਆਪ ਹੀ ਸਮਝੀ ਜਾਓ।
ਕੁਰਬਾਨੀ ਭਾਲਦਾ।
ਕੁਰਬਾਨੀ, ਹਾਂ।
ਬੜਾ ਬਾਰਾ।
ਨਾ ਨਾ, ਹੌਲਾ ਹੀ ਆ, ਮੋਢਿਆਂ ਤੇ ਰੱਖ ਲਾ।
ਚੱਕ ਹੀ ਤੇ ਰਿਹਾ ਬਸ ਆਪਾਂ।
ਓਏ ਦੀਪ, ਦੀਪ, 45 ਟਨ ਵੇਟ ਦਾ ਨਾ, ਕਿੰਨਾ ਵੇਟ ਹੁੰਦਾ ਇਹਦਾ? 52 ਟਨ।
52 ਟਨ ਆਪ ਹੀ ਹਿਸਾਬ ਲਾ ਲਓ ਹੁਣ ਕਿੰਨਾ ਕਿੰਨਾ ਹੋਊ।
52 ਟਨ, ਇੱਕ ਟਨ ਚ ਕਿੰਨਾ ਹੁੰਦਾ? ਇੱਕ ਟਨ ਚ ਹੁੰਦਾ ਸ਼ਾਇਦ
ਨਾ 50 ਕਿਲੋ ਜਾਂ ਵੱਧ ਹੁੰਦਾ।
ਇੱਕ ਟਨ ਚ
1000 ਕਿਲੋ ਹੁੰਦਾ ਵਾ। 1000 ਕਿਲੋ ਹੁਣ 52 ਟਨ ਆਪ ਹੀ ਹਿਸਾਬ ਲਾ ਲਿਓ ਹੁਣ।
1000 ਨੂੰ ਗੁਣਾ ਕਰ ਲਿਆ।
1000 52 ਨੂੰ ਗੁਣਾ ਕਰ ਲਿਓ ਬਸ।
ਖੜ ਜਾ, ਖੜ ਜਾ, ਇੱਧਰ ਲਾ ਦਿੰਦਾ। ਓਏ ਇੱਕ ਮਿੰਟ, ਆ ਰਹਿ ਗਿਆ ਥੋੜਾ ਜਿਹਾ।
ਯਾਰ
ਇਹਦਾ ਸਿੱਧਾ ਪਟਿਆਲੋਂ ਮਨਜ਼ੂਰੀ ਲੈਣੀ ਪਿਆ ਕਰੂ ਧਨੇਰ ਚ ਕੱਟ ਲੱਗਣ ਨੂੰ ਨਾ।
ਹਾਂ, ਸ਼ਹਿਰੀ ਫੀਡਰ ਬਣ ਗਈ ਬਾਈ। ਸ਼ਹਿਰੀ ਫੀਡਰ ਸਾਡੇ ਉਦੋਂ ਕੱਟ ਲੱਗੂ ਜਾਂ ਤਾਂ ਟਰਾਂਸਫਾਰਮਰ 'ਚ ਪ੍ਰੋਬਲਮ ਆਈ ਜਾਂ ਫਿਰ ਵੀ ਜਦੋਂ ਪਿੱਛੋਂ ਕੱਟ ਪਿਆ।
ਮੀਂਹ ਨੇਰੀ ਚ ਤਾਂ ਨਹੀਂ ਲੱਗਦਾ ਵੀਰੇ ਕੱਟ ਹੁਣ?
ਮੀਂਹ ਹਨੇਰੀ ਤੇ ਬੰਦ ਹੁੰਦਾ ਹੀ ਆ, ਸਾਰੇ ਫੀਡਰ ਹੀ ਬੰਦ ਹੁੰਦੇ।
ਨੇਰੀ ਤਾਂ ਬੰਦ ਹੋਊਗਾ ਹੁਣ।
ਉਹ ਤਾਂ ਬੰਦ ਹੋ ਜਾਂਦਾ।
ਮਤਲਬ ਉਹ ਆ ਜ਼ਿਆਦਾ ਜ਼ਿਆਦਾ ਮੀਂਹ ਨੇਰੀ ਚ ਬੰਦ ਹੋਊਗਾ ਜਦੋਂ
ਬਾਹਲੀ ਮੀਂਹ ਹਨੇਰੀ ਆ ਗਈ ਬਾਈ ਤਾਂ ਜਮਾ ਕਰੀ ਜਾਂਦਾ ਵੀ ਜਮਾ ਹੀ ਨਾ ਜਾਵੇ ਲਾਈਟ।
ਹੋਰ ਨਹੀਂ, ਐਂ ਤਾਂ ਜਾਊਗੀ, ਜ਼ਿਆਦਾ ਚ ਤਾਂ ਜਾਊਗੀ, ਫਿਰ ਘੱਟ ਨਹੀਂ। ਬਾਬੇ ਹੁਣੀ ਹੁਣ
ਇਹ ਲਾਈਟ ਜਾਊਗੀ ਜਾਊਗੀ।
100 95% ਰਿਹਾ ਕਰੂ, 5% ਜਾਇਆ ਕਰੂਗੀ।
ਹੁਣ ਜਦੋਂ ਲਾਈਟ ਜਾ ਵੜਿਆ ਕਰੇ ਨਾ, ਸਿੱਧਾ ਗ੍ਰਿਡ ਤੇ ਆ ਜਾਇਆ ਕਰਨਾ।
ਹਾਂ।
ਪਹਿਲਾਂ ਤਾਂ ਉਹ ਫੋਨ 'ਚ ਦੇਖੀ ਜਾਂਦੇ ਸੀਗੇ ਵੀ ਹੁਣ ਮੈਸੇਜ ਆਊ।
ਜ਼ੋਰ ਸਾਡਾ ਲੱਗ ਗਿਆ, ਲੱਡੂ ਤੂੰ।
ਓ ਹੈਲੋ, ਚਲੋ ਲੱਡੂ ਖਾ ਕੇ ਆਈਏ ਆਪਾਂ। ਬਾਬਰੇ ਦਾ ਖੜੇ ਪੈਰਾਂ 'ਚ ਛਾਲੇ ਹੋ ਗਏ, ਲੱਡੂਆਂ ਵੇਲੇ ਤਾਂ ਜਾਊ ਭੱਜ ਕੇ। ਜ਼ੋਰ ਤੇਰਾ ਖੜੇ ਦਾ ਲੱਗ ਗਿਆ ਹੈ। ਚਾਚਾ ਕੱਲਾ ਹੀ ਲੱਡੂ ਖਾਈ ਜਾਂਦਾ। ਕਿੱਧਰ?
ਦਿਓ ਜੀ।
ਆ ਜਵਾਕਾਂ ਨੂੰ ਦਿਓ ਜੀ। ਆਇਓ ਜੀ ਗੁਰਿੰਦਰ ਸ਼ਾਹ। ਬਸ ਜੀ, ਇਹਦੇ ਜੀ ਲੈ ਲੈਣੇ ਇੱਕ ਇੱਕ।
ਲੈ ਲਓ।
ਇਹਨੂੰ ਦਓ ਜੀ, ਇਹਨੂੰ ਮੁੰਡੇ ਨੂੰ, ਇਹ ਬਾਹਲੇ ਟਾਈਮ ਦਾ ਫਿਰਦਾ।
ਉਹ ਬਸ।
ਇੱਕ ਇੱਕ ਉਹ ਨਹੀਂ ਦੇ ਹੋਰ, ਇੱਕ ਇੱਕ ਉਹ ਨਹੀਂ ਦੇ ਹੋਰ ਦੋਗੇ।